ਅਸੀਸੜੀਆਂ, ਦੇਹੋ ਸੱਜਣ ਅਸੀਸੜੀ,
ਇਹਦਾ ਲਾਈਵ ਕਿਹਨੂੰ ਹੋਣਾ?
ਇਹਦਾ ਇਹਨੂੰ ਸਿੱਧੇ ਰਹੋ।
ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀ।
ਕਰੋ, ਹੌਰੀਜ਼ੌਂਟਲ ਕਰੋ। ਉਹ ਐ ਪਰਮਿਸ਼ਨ ਜੀ ਕਰੋ।
ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ
ਐਪ ਪਰਮਿਸ਼ਨ ਜੀ ਆ। ਲਾਈਵ
ਸਿੱਧਾ ਹੀ
ਮੇਲ, ਜੋ ਹੋਵੇ ਸਾਹਿਬ ਸਿਉ
ਇਹ ਏਦਾਂ ਹੀ ਚੱਲਣਾ।
ਹੈ।
ਮੇਲ, ਜੋ ਹੋਵੇ ਸਾਹਿਬ ਸਿਉ ਮੇਲ। ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹੋ ਵਾਰੀ ਜਿਤ ਸੋਹਲੇ,
ਏਦਾਂ ਕਰ। ਲਾਈਵ ਚੱਲਣ ਦਿਆ।
ਸਦਾ ਸੁਖ ਹੋਏ, ਸਦਾ ਸੁਖ ਹੋਏ।
ਆ ਆਪਣੀ ਸਕਰੀਨ ਤੇ ਆਉਂਦਾ, ਉਹਨਾਂ ਦੇ
ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ।
YouTube studio ਤੇ ਕੱਢੋ, ਫਿਰ ਨਿਕਲਣਗੇ। ਮੈਸੇਜ ਆਇਆ ਹੀ ਕਿਸੇ ਦਾ।
ਖਲੋਇਆ ਆ, ਵੇਖ ਲੈ, ਏਦਾਂ ਚੱਲਣ ਦੇ। ਸਿੱਧਾ ਕਰ,
ਨਿਤ ਨਿਤ ਜੀਅੜੇ ਸੰਭਾਲੀਅਨ, ਦੇਖੇਗਾ ਦੇਵਨਹਾਰ।
ਕਰਦਾ ਲਾਈਕ?
ਤੇਰੇ ਦਾਨੇ ਕੀਮਤ ਨ
ਏਦਾਂ ਹੀ ਕਰ,
ਲਾਈਕ ਕਰਦਾ
ਪਵੇ, ਇਸ ਦਾ ਤੇ ਕਵਨ ਸਮਾਨ।
ਕਰਦਾ। ਇਹਦੇ ਤੇ ਦੂਸਰਾ ਚੈਨਲ ਲੌਗਇਨ ਕਰਕੇ ਤੇ ਆਪਾਂ ਸਬਸਕ੍ਰਾਈਬ ਕਰ ਲਿਆ ਕਰੋ।
ਸੰਗਤ ਸਾਹਾਣੀ ਆਇਆ, ਮਿਲ ਕਰ ਪਾਵੋ ਤੇ, ਮਿਲ ਕਰ ਪਾਵੋ ਤੇ।
ਹੋ ਜਾਂਦਾ ਹੈ।
ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ
ਇਹਦਾ ਚਾਰਜ ਕਿੰਨਾ ਗਿਆ?
ਇਹ ਏਦਾਂ ਹੀ ਲੱਗਣਾ।
ਅਸੀਸੜੀ, ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀ।
ਇੰਨਾ ਦਾ ਸਟੈਂਡ ਲੈ ਲਓ, ਉਹ ਲੱਗਾ ਉਧਰ ਰੱਖਿਆ ਠਹਿਰੀ। ਆਓ ਆਓ, ਸਟੈਂਡ ਤੇ ਲਾ ਲਓ।
ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ।
ਸਟੈਂਡ ਦਾ ਨਹੀਂ ਚੱਕਰ ਕੋਈ।
ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ। ਕਰ ਕਰ ਇਹੋ ਪਹੁੰਚਾ ਸਦੜੇ ਨਿਤ ਪਵਨ। ਕਰ ਕਰ ਇਹੋ ਪਹੁੰਚਾ ਸਦੜੇ ਸਦੜੇ ਨਿਤ ਪਵਨ। ਸਦਨ ਹਾਰਾ ਸਦਨ ਹਾਰਾ ਸਿਮਰਿਐ ਸਿਮਰਿਐ। ਵਾਹਿਗੁਰੂ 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 ਵਾਹਿਗੁਰੂ। ਸੱਦਨ ਹਾਰਾ ਸਿਮਰਿਐ ਨਾਨਕ ਸੇ ਦਇਆਵਨ। ਸੱਦਨ ਹਾਰਾ ਸਿਮਰਿਐ ਨਾਨਕ ਸੇ ਦਇਆਵਨ।
ਉਹ ਕਰਤੀ ਸਿੱਧੀ ਕਰਤੀ।
ਕਰਤੀ।
ਦੇਖੋ ਕਿੱਦਾਂ ਦੀ
ਸਲੋ ਵਿੱਚ ਵਿੱਚ ਜਾ ਕੇ ਉਹ ਕਹਿੰਦੇ ਮਾੜਾ ਮਾੜਾ ਚੰਗੀ ਤਰ੍ਹਾਂ ਕਰਕੇ ਕਰਾ ਦਿਓ।
ਹੈਂ?
ਵਿੱਚ ਗੈਦਰਿੰਗ ਚੰਗੀ ਤਰ੍ਹਾਂ ਵਿਖਾ ਦਿਓ ਗਾਂਹ ਕਰਕੇ।
ਆ ਵੇਖਿਓ, ਹਾਂ ਹੋ ਗਈ ਸੈੱਟ।
ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ,
ਕਿੱਥੇ ਆਉਂਦੇ ਆ? YouTube ਤੇ। WhatsApp ਤੇ ਭੇਜਿਆ ਲਿੰਕ। ਹੋਰ
ਉਹਦਾ ਕਰਾਈ।
ਜੋ ਹੋਵੇ ਸਾਹਿਬ ਸਿਉ ਮੇਲ।
ਇਹ ਤੋਂ ਬਾਅਦ ਗੁੜੀਆ ਤੇ ਰੱਖਣਾ ਥੋੜਾ ਜਿਹਾ ਨਾ ਉਹਦਾ ਉੱਤੇ ਫੋਕਸ ਰੱਖੀ ਹੈ।
ਦੇਹੋ ਸੱਜਣ
ਪੰਜ ਮਿੰਟ ਲਾਉਣੇ ਗੁੜੀਆ ਤੇ।
ਠੀਕ ਹੈ।
ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ,
ਕਿੱਥੇ ਚਲਾਇਆ ਫੇਸਬੁੱਕ ਤੇ?
ਨਹੀਂ, ਇੱਥੇ
ਦੇਹੋ ਸੱਜਣ ਅਸੀਸੜੀਆਂ, ਦੇਹੋ
YouTube ਤੇ।
ਫੋਨ ਗਰਮ ਬੜੇ ਹੁੰਦੇ ਆ ਤੇ।
ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ
ਉਹ ਕਹਿੰਦਾ ਫੋਟੋ ਟੇਢੀ ਆਉਂਦੀ ਆ।
ਹੁਣ ਵੇਖੋ ਹਾਂ,
ਹੈਂ?
ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ, ਦੇਹੋ ਸੱਜਣ ਅਸੀਸੜੀਆਂ।
ਹੁਣ ਚੈੱਕ ਕਰੋ। ਉਹਦੇ ਵਿੱਚੋਂ ਨਹੀਂ ਨਾ ਕੀਤਾ।
ਇਹੋ ਹੀ ਆ।
ਵਾਹਿਗੁਰੂ।
ਫੇਰ ਠੀਕ।
ਠੀਕ ਆ ਨਾ?
ਹੂੰ।
ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਪੜ੍ਹੇ ਹੈ ਨਿਰਗਾਨ ਜੀਓ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਨ ਜੀਓ। ਜਿਵੇਂ ਕਿ ਸਾਨੂੰ ਭਲੀ ਭਾਂਤ ਪਤਾ ਹੀ ਹੈ ਕਿ ਸਾਡੇ ਸਤਿਕਾਰਯੋਗ ਮਾਤਾ ਸ਼੍ਰੀ ਮਨਜੀਤ ਕੌਰ ਜੀ, ਜੋ ਕੁਝ ਦਿਨ ਪਹਿਲਾਂ ਸਾਨੂੰ ਸਦੀਵੀ ਤੌਰ ਤੇ ਵਿਛੋੜਾ ਦੇ ਚੁੱਕੇ ਹਨ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਆਪਾਂ ਜੁੜ ਬੈਠੇ ਹੋਏ ਹਾਂ। ਵੀਰ ਗੁਰਸ਼ਰਨ ਸਿੰਘ ਜੀ ਹੁਣਾਂ ਨੇ ਡਿਊਟੀ ਲਗਾਈ ਸੀ ਕੀਰਤਨ ਦੀ। ਬੜੀ ਹੀ ਅਪਾਰ ਬਖਸ਼ਿਸ਼ ਰਹਿਮਤ ਹੈ ਪਰਿਵਾਰ ਦੇ ਉੱਤੇ, ਕਿਉਂਕਿ ਦਾਸ ਦਾ ਪਹਿਲਾਂ ਵੀ ਪਰਿਵਾਰ ਦੇ ਵਿੱਚੋਂ ਪਰਿਵਾਰ ਦੀਆਂ ਬੱਚੀਆਂ, ਛੋਟਾ ਬੇਟਾ, ਉਹ ਵੀ ਦਾਸ ਕੋਲੋਂ ਕੀਰਤਨ ਦੀ ਦਾਤ ਪ੍ਰਾਪਤ ਕਰਦਾ ਹੈ। ਦੇਖੋ, ਜੇ ਮਾਤਾ ਪਿਤਾ ਦੇ ਚੰਗੇ ਸੰਸਕਾਰ ਦਿੱਤੇ ਹੋਵਣ ਤੇ ਫਿਰ ਅੱਗੇ ਬੱਚਿਆਂ ਦੇ ਉੱਤੇ ਵੀ ਅਪਾਰ ਬਖਸ਼ਿਸ਼ ਰਹਿਮਤ ਰਹਿੰਦੀ ਹੈ। ਸੋ ਇਹੋ ਜਿਹੇ ਸੁਭਾਅ ਦੇ ਮਾਲਕ ਸਨ, ਬੜੇ ਮਿਲਾਪੜੇ ਸਨ। ਜਦੋਂ ਆਉਣਾ ਬੜਾ ਪਿਆਰ ਦੇਣਾ, ਸਾਰੇ ਪਰਿਵਾਰ ਦੇ ਬਾਰੇ ਪੁੱਛਣਾ।
ਕਮੈਂਟ ਕੀਤੇ ਮੈਂ।
ਪਰ ਹੁਕਮ ਹੈ ਅਕਾਲ ਪੁਰਖ ਦਾ, ਇੱਥੇ ਆ ਕੇ ਅਸੀਂ ਕੁਝ ਕਰ ਨਹੀਂ ਸਕਦੇ।
ਦੂਸਰੇ ਤੋਂ ਆ, ਦੂਸਰੇ ਅਕਾਊਂਟ ਤੋਂ।
ਜਿਵੇਂ ਜਿੰਨੇ ਜਿੰਨੇ ਸਵਾਸ ਉਸ ਅਕਾਲ ਪੁਰਖ ਨੇ ਲਿਖੇ ਹਨ, ਉਨੇ
ਆ ਲੱਗੂ ਇਹਨੂੰ ਹੁਣ।
ਉਹ ਲਾ ਲਓ, ਇਹ ਨੀ ਲੱਗਣਾ।
ਹੀ ਜੀਵ ਨੇ ਪੂਰੇ ਕਰਨੇ ਹਨ।
ਪੁੱਛ ਲਓ ਜਿਹਦਾ ਹੈਗਾ।
ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਗਿਆਨੀ ਸੁਖਵਿੰਦਰ ਸਿੰਘ ਜੀ ਦਦੇਹਰ ਸਾਹਿਬ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹਨ। ਬਹੁਤ ਹੀ ਚੰਗੇ ਬੁਲਾਰੇ ਹਨ।
ਤੇ ਮੈਂ ਭਾਈ ਸਾਹਿਬ ਹੁਣਾਂ ਤੋਂ ਮਾਫੀ ਮੰਗਦਾ ਕਿਉਂਕਿ
ਲੱਗ ਸਕਦਾ ਖਿੱਚ ਹੁਣ ਕਿੰਨੀ ਕੁ ਤਾਂ ਜਾਂਦੀ।
ਦਾਸ ਦੇ ਸਤਿਕਾਰਯੋਗ ਚਾਚਾ ਜੀ ਉਹ ਵੀ ਐਕਸਪਾਇਰ ਹੋ ਗਏ ਸਨ, ਉਧਰ ਵੀ ਹਾਜ਼ਰੀ ਭਰਨੀ ਹੈ।
ਇੱਥੋਂ ਤੱਕ ਹੀ ਜਾਣਾ ਹੈ।
ਦਿਲ ਤੇ ਬੜਾ ਕਰਦਾ ਸੀ ਆਪ ਜੀ ਨੂੰ ਸੁਣਨ ਵਾਸਤੇ, ਕਿਉਂਕਿ ਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੈ ਇਹਨਾਂ ਤੇ ਕਥਾ ਵਿਚਾਰਾਂ ਨਾਲ ਆਪ ਜੀ ਨੂੰ ਇਹਨਾਂ ਨੇ ਸੰਬੋਧਨ ਕਰਨਾ ਹੈ, ਆਪ ਜੀ ਨੂੰ
ਮੈਂ ਘੱਲਣ ਤੇ ਦਿਆਂ ਤੇ
ਉਹ ਨਾ ਕਰ, ਐਵੇਂ
ਨਿਹਾਲ ਕਰਨਾ ਹੈ। ਉਸ ਤੋਂ
ਉਹ ਦੂਸਰੇ ਅਕਾਊਂਟ
ਡੈਡੀ
ਪਹਿਲਾਂ ਅਗਲਾ
ਤੋਂ
ਅੱਕੇ ਆਈ।
ਪ੍ਰੋਗਰਾਮ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਨਿਰਮਲ ਸਿੰਘ ਜੀ ਸੁਰ ਸਿੰਘ ਵਾਲੇ ਉਹ ਆਪ ਜੀ ਦੇ ਅੱਗੇ ਰੱਖਣਗੇ।
ਜਾਣ ਦਿਆ ਹੈ।
ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨਾ ਜੀ। ਕੀਰਤਨ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਬਖਸ਼ ਲੈਣੀਆਂ।
ਵਾਹਿਗੁਰੂ
ਆਓ ਰਲ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੁਣ ਲਾਈਏ
ਵਾਹਿਗੁਰੂ ਵਾਹਿਗੁਰੂ।
ਸਟੈਂਡ ਤੇ ਲਾਈਏ।
ਬਹੁਤ ਧੰਨਵਾਦ ਸਤਿਕਾਰਯੋਗ ਵੀਰ ਓਂਕਾਰ ਸਿੰਘ ਜੀ ਦਿਆਲਪੁਰੇ ਵਾਲੇ, ਜਿਨ੍ਹਾਂ ਨੇ ਆਪ ਜੀ ਸਰਬੱਤ ਸੰਗਤ ਨੂੰ ਰੱਬੀ ਬਾਣੀ ਦੇ ਨਾਲ ਕੀਰਤਨ ਦੇ ਰੂਪ ਦੇ ਵਿੱਚ ਜੋੜਿਆ ਹੈ। ਸੋ ਅੱਜ ਦੇ ਇਸ ਅੰਤਿਮ ਅਰਦਾਸ ਪ੍ਰੋਗਰਾਮ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਪਹੁੰਚੀ ਹੋਈ ਸਰਬੱਤ ਸੰਗਤ,
ਪਾਸਵਰਡ ਕੱਢ ਉਹਦਾ। ਵਿੱਚੋਂ ਨਿਕਲੂਗਾ। ਇਹ ਚ ਚਲਾਈਏ ਵਾਈਫਾਈ।
ਸਭਨਾਂ ਦਾ ਧੰਨਵਾਦ। ਆਪ ਜੀ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢਦੇ ਹੋਏ ਪਰਿਵਾਰਕ ਮੈਂਬਰਾਂ ਦੇ ਨਾਲ ਅੱਜ ਦੀ ਇਸ ਅਫਸੋਸ ਦੀ ਘੜੀ ਦੇ ਵਿੱਚ ਮਾਤਾ ਜੀ ਦੇ ਨਿਮਿਤ ਅੰਤਿਮ ਅਰਦਾਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੋ। ਮਾਤਾ ਮਨਜੀਤ ਕੌਰ ਜੀ ਦੇ ਬਾਬਤ ਦੱਸ ਰਹੇ ਸਨ ਸਤਿਕਾਰਯੋਗ ਵੀਰ ਓਂਕਾਰ ਸਿੰਘ ਜੀ। ਸੋ ਆਓ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਪੰਥਕ ਬੁਲਾਰਿਆਂ ਨੇ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ, ਨਾਲ ਕਵਿਤਾ ਦੇ ਰੂਪ ਵਿੱਚ ਸਾਂਝ ਪਾਵੇਗੀ। ਮੈਂ ਬੇਟੀ ਨੂੰ ਬੇਨਤਾ ਬੇਨਤੀ ਕਰਦਾ ਹਾਂ ਕਿ ਇੱਥੇ ਮੰਚ ਤੇ ਆ ਜਾਵੇ ਜੀ। ਬੇਟੀ ਜਸ਼ਨਦੀਪ ਕੌਰ ਇੱਕ ਕਵਿਤਾ ਸੁਣਾਵੇਗੀ। ਇਸ ਤੋਂ ਬਾਅਦ ਸਤਿਕਾਰਯੋਗ ਭੈਣ ਜੀ ਉਹਨਾਂ ਨੇ ਇੱਕ ਸ਼ਬਦ ਦੇ ਨਾਲ ਸਾਂਝ ਪਾਉਣੀ।
ਹੁਣ ਫਿਰ
ਹੂੰ
ਉਹ ਹੁਣ ਖਲੋ ਜਾ ਹੁਣ ਦੋ ਮਿੰਟ।
ਹੂੰ ਕੀ ਹੋਇਆ?
ਸੈੱਟ ਜਿਹਾ ਨਹੀਂ ਆਉਂਦਾ ਕੰਮ।
ਉੱਥੇ ਲਾਓ ਸਟੈਂਡ ਤੇ, ਦੂਜੇ ਪਾਸੇ ਕਰੋ, ਤੁਹਾਡਾ ਕੰਮ
ਹੂੰ ਦੂਸਰੇ ਪਾਸੇ ਮੁੜ ਕੇ ਐ ਹੋ ਜਾਂਦੀ, ਟੇਢੀ ਹੋ ਜਾਂਦੀ।
ਮੈਂ ਟੇਢੀ ਹੋਈ ਨਹੀਂ ਫੜਿਆ, ਬਹੁਤ ਉੱਦਾਂ ਹੀ ਚੱਲਣ ਡਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਦਾ ਇਹ ਸਮਾਂ ਸਾਨੂੰ ਗਹਿਰੀ ਪੀੜ ਅਤੇ ਵਿਛੋੜੇ ਦਾ ਅਨੁਭਵ ਕਰਵਾ ਰਿਹਾ ਹੈ। ਅਸੀਂ ਇੱਥੇ ਆਪਣੇ ਪਰਿਵਾਰ ਦੀ ਸਤਿਕਾਰਯੋਗ ਮਾਤਾ ਜੀ, ਪਿਆਰੀ ਦਾਦੀ ਜੀ ਦੀ ਅੰਤਿਮ ਅਰਦਾਸ ਲਈ ਇਕੱਠੇ ਹੋਏ ਹਾਂ। ਉਹਨਾਂ ਦਾ ਜੀਵਨ ਸਾਡੇ ਲਈ ਇੱਕ ਪ੍ਰੇਰਨਾ ਹੈ। ਸਾਡੇ ਦਾਦੀ ਜੀ ਬਹੁਤ ਹੀ ਸੂਝਵਾਨ ਅਤੇ ਮਿਹਨਤੀ ਸਨ। ਉਹਨਾਂ ਨੇ ਆਪਣੇ ਜੀਵਨ ਦੀ ਹਰ ਮੁਸ਼ਕਿਲ ਦਾ ਡਟ ਕੇ ਸਾਹਮਣਾ ਕੀਤਾ। ਉਹਨਾਂ ਨੇ ਆਪਣੇ ਪਰਿਵਾਰ ਨੂੰ ਪਿਆਰ ਅਤੇ ਏਕਤਾ ਨਾਲ ਜੋੜ ਕੇ ਰੱਖਿਆ। ਸਾਡੇ ਮਾਤਾ ਪਿਤਾ ਨੂੰ ਉੱਚੇ ਸੰਸਕਾਰ ਦਿੱਤੇ ਅਤੇ ਸਾਨੂੰ ਵੀ ਹਮੇਸ਼ਾ ਇੱਕ ਚੰਗਾ ਮਨੁੱਖ ਬਣਨ ਦੀ ਸਿੱਖਿਆ ਦਿੱਤੀ।
ਉਹਨਾਂ ਨੇ ਸਾਨੂੰ ਸਿਖਾਇਆ ਕਿ ਕਿਸ ਤਰ੍ਹਾਂ ਮੁਸ਼ਕਿਲ ਵਕਤ ਵਿੱਚ ਵੀ ਗੁਰਬਾਣੀ ਤੇ ਵਿਸ਼ਵਾਸ ਰੱਖਣਾ ਹੈ। ਉਹਨਾਂ ਦੀ ਇੱਛਾ ਹਮੇਸ਼ਾ ਇਹੀ ਰਹਿੰਦੀ ਸੀ ਕਿ ਪਰਿਵਾਰ ਵਿੱਚ ਹਮੇਸ਼ਾ ਪਿਆਰ ਅਤੇ ਸੁੱਖ ਸ਼ਾਂਤੀ ਬਣੀ ਰਹੇ। ਉਹਨਾਂ ਨੇ ਆਪਣੇ ਪਰਿਵਾਰ ਨੂੰ ਵੀ ਗੁਰਬਾਣੀ ਦੇ ਲੜ ਲਾਇਆ। ਉਹ ਸਾਰੇ ਪਰਿਵਾਰ ਨੂੰ ਗੁਰਬਾਣੀ ਦੀ ਮਹੱਤਤਾ ਸਿਖਾਉਂਦੇ ਅਤੇ ਜੀਵਨ ਵਿੱਚ ਸੱਚਾਈ, ਸਬਰ ਅਤੇ ਨਿਮਰਤਾ ਨੂੰ ਅਪਣਾਉਣ ਦੀ ਪ੍ਰੇਰਨਾ ਦਿੰਦੇ ਸਨ। ਉਹ ਸਵੇਰੇ ਸ਼ਾਮ ਹਰ ਰੋਜ਼ ਗੁਰਦੁਆਰੇ ਜਾਣ ਅਤੇ ਗੁਰਬਾਣੀ ਦਾ ਸਤਿਕਾਰ ਕਰਨ ਨੂੰ ਆਪਣੇ ਜੀਵਨ ਦਾ ਅਟੁੱਟ ਹਿੱਸਾ ਮੰਨਦੇ ਸਨ। ਇਸ ਤੋਂ ਇਲਾਵਾ ਉਹ ਆਪਣੇ ਪੋਤੇ ਪੋਤੀਆਂ ਦੇ ਜਨਮ ਦਿਨ ਤੇ ਸਹਿਜ ਪਾਠ ਦਾ ਭੋਗ ਪਾਉਂਦੇ ਸਨ ਤਾਂ ਕਿ ਵਾਹਿਗੁਰੂ ਜੀ ਦੀ ਕਿਰਪਾ ਉਹਨਾਂ ਉੱਤੇ ਬਣੀ ਰਹੇ। ਉਹਨਾਂ ਦੀ ਕੀਤੀ ਹੋਈ ਮਿਹਨਤ ਅਤੇ ਦਿੱਤੇ ਹੋਏ ਚੰਗੇ ਸੰਸਕਾਰ ਹਮੇਸ਼ਾ ਸਾਡੇ ਜੀਵਨ ਵਿੱਚ ਸਾਨੂੰ ਰਾਹ ਦਿਖਾਉਣਗੇ। ਆਓ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਅਤੇ ਸਾਨੂੰ ਸਭ ਪਰਿਵਾਰ ਨੂੰ ਹੌਸਲਾ ਅਤੇ ਸਬਰ ਬਖਸ਼ਣ। ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਦਾਦੀ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਬੱਚੀ ਨੇ ਸਤਿਕਾਰਯੋਗ ਮਾਤਾ ਜੀ ਦੇ ਜੀਵਨ ਬਾਬਤ ਆਪ ਜੀ ਨੂੰ ਰੂਬਰੂ ਕਰਵਾਇਆ ਹੈ ਕਿ ਕੈਸਾ ਉਹਨਾਂ ਦਾ ਜੀਵਨ ਸੀ। ਗੁਰਬਾਣੀ ਗਿਆਨ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣ ਦੇ ਲਈ ਸਦਾ ਹੀ ਉਦਮਸ਼ੀਲ ਰਹਿੰਦੇ ਸਨ। ਆਪਣੇ ਪਰਿਵਾਰਕ ਮੈਂਬਰਾਂ ਨੂੰ ਗੁਰਬਾਣੀ ਪੜ੍ਹਨ ਦੇ ਨਾਲ ਜੋੜਨ ਦੀ ਉਹਨਾਂ ਦੀ ਪ੍ਰੇਰਣਾ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਇਸ ਪਰਿਵਾਰ ਦਾ ਪੰਥਕ ਸੇਵਾਵਾਂ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਬੜਾ ਵੱਡਾ ਯੋਗਦਾਨ ਹੈ। ਇਸ ਇਲਾਕੇ ਦੇ ਵਿੱਚ ਗੁਰਮਤਿ ਪ੍ਰਚਾਰ ਪ੍ਰਸਾਰ ਕੀਤੇ ਜਾਂਦੇ ਜੋ ਉਪਰਾਲੇ ਸਾਡੇ ਵੱਖ-ਵੱਖ ਪ੍ਰਚਾਰਕ ਵੀਰਾਂ ਦੇ ਵੱਲੋਂ ਕੀਤੇ ਜਾਂਦੇ ਸਨ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣਾ ਦੇ ਤਹਿਤ ਸਾਡੇ ਸਤਿਕਾਰਯੋਗ ਵੀਰ ਗੁਰਸ਼ਰਨ ਸਿੰਘ ਜੀ ਲੰਮਾ ਸਮਾਂ ਇਸ ਇਲਾਕੇ ਦੇ ਵਿੱਚ ਸੇਵਾਵਾਂ ਨਿਭਾ ਕੇ ਗਏ ਹਨ। ਅੱਜ ਉਹ ਵਿਦੇਸ਼ ਦੇ ਵਿੱਚ ਹਨ। ਇਸ ਇਲਾਕੇ ਨੂੰ ਬੜੀ ਵੱਡੀ ਦੇਣ ਹੈ ਇਸ ਸੰਸਥਾ ਦੀ ਔਰ ਸਾਡੇ ਪ੍ਰਚਾਰਕ ਵੀਰਾਂ ਦੀ, ਸੰਦੀਪ ਸਿੰਘ ਜੀ ਖਾਲੜਾ, ਵੀਰ ਜਤਿੰਦਰ ਸਿੰਘ ਜੀ ਮਾਣੇ ਮੱਲੀਆਂ ਵਾਲੇ, ਵੀਰ ਕਰਨਵੀਰ ਸਿੰਘ ਜੀ ਨਾਰਲੀ, ਗੁਰਸ਼ਰਨ ਸਿੰਘ ਜੀ ਡੱਲ। ਸੋ ਜਦੋਂ ਵੀ ਇੱਧਰ ਕਿਧਰੇ ਸਬੱਬ ਬਣਨਾ, ਪ੍ਰਚਾਰਕ ਵੀਰਾਂ ਨੇ ਇੱਧਰ ਆਉਣਾ, ਤਾਂ ਇਹ ਪਰਿਵਾਰ ਆਪਣੀਆਂ ਸੇਵਾਵਾਂ ਦੇ ਨਾਲ ਸਦਾ ਹੀ ਯੋਗਦਾਨ ਆਪਣੀਆਂ ਪੰਥਕ ਸੇਵਾਵਾਂ ਦੇ ਵਿੱਚ ਪਾਉਂਦੇ ਰਹੇ ਹਨ। ਸੋ ਆਓ ਭੈਣ ਗੁਰਪ੍ਰੀਤ ਕੌਰ ਜੀ ਆਪ ਜੀ ਦੇ ਨਾਲ ਇੱਕ ਗੁਰਬਾਣੀ ਸ਼ਬਦ ਦੀ ਸਾਂਝ ਪਾਉਣਗੇ ਜੀ। ਉਸ ਤੋਂ ਉਪਰੰਤ ਕਥਾ ਵਿਚਾਰਾਂ ਦਾ ਸਮਾਂ ਹੈ ਜੀ।
ਹਾਂਜੀ। ਕੋਈ ਨਹੀਂ, ਠੀਕ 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 ਹੈ। ਇਹ ਵੀਡੀਓ ਨਾਲ ਸਰੂਪ ਆਵੇ, ਜਿੱਦਾਂ ਜਿੱਦਾਂ ਪਹਿਲਾਂ ਚੱਲਣ ਡਿਆ ਸੀ ਨਾ, ਉਸ ਤਰ੍ਹਾਂ ਕਰੋ।
ਉਹ ਫਿਰ ਉਹ ਤੋਂ ਕਰਨਾ ਪੈਣਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਉਹ ਤਾਂ ਚੱਲਣਾ, ਚਲਾਓ ਦੂਜੇ ਤੇ ਚਲਾਓ, ਉਦਾਂ ਹੀ ਦੋਵੇਂ ਚੀਜ਼ਾਂ ਇਕੱਠੀਆਂ ਆ ਜਾਣ।
ਉਹ ਤੇ ਚਲਾਉਣੇ ਗਰਮ ਹੋ ਜਾਂਦਾ।